ਕਿ ਲਾ ਰਹੇ ਹੁੰਦੇ ਲਾ ਕੇ ਬਾਹਰ ਸਤੇ ਚੋਰਾਣਾਂ ਵਾਲਾ ਡਿਗਰੀ ਤੋੜ ਕੇ ਚੋਰੀ ਕੀਤੀ ਹੈ ਜਿਹਦੇ ਵਿੱਚ ਵਿਚੋਣ ਵਾਲਾ 10000 ਤੋਂਲੇ ਸੋਨਾ ਸੀ 18-19000 ਰੁਪਏ ਦਾ ਕੈਸ਼ ਸੀ ਕਿੰਨੇ ਕ ਵਜੇ ਘਟਾਣ ਲੱਗਦੇ ਰਹਿੰਦੇ ਇਹਨਾਂ ਨੇ ਜੀ ਪਤਾ ਸੁੱਤੇ ਆਂ ਨਹੀਂ ਗਿਆ ਸਕਦੇ ਅੱਛਾ ਜੀ ਕੋਈ ਵਾਇਰਸ ਨਹੀਂ ਨਹੀਂ ਵਾਇਰਸ ਨਹੀਂ ਤੇ ਪੁਲਿਸ ਆਈ ਆਪਰੇ ਤੇਲੀ ਹਾਂ ਬੁਲਸਰ ਇਹ ਮੌਕਾ ਦੇ ਗਿਆ ਤੇ ਘਰ ਪਰਿਵਾਰ ਸਾਰਾ ਘਰੀ ਜੀ ਹਾਂਜੀ ਬਾਹਰ ਸਤੇ ਘਰ ਪਰਿਵਾਰ ਘਰੀ ਹਾਂਜੀ ਤੇ ਉਸ ਨੂੰ ਬਹੁਤ ਜਿਆਦਾ ਹਾਂਜੀ ਮੈਂ ਸਵੇਰੇ ਉੱਠਿਆ ਪੰਜ ਵਜੇ ਨਾ ਪੱਠੇ ਪਉਣਗੇ ਆ ਡੰਗਰਾਉਣ ਨੂੰ ਕਾਦੀ ਨੇ ਕਹੇ ਦਰਵਾਜ਼ਾ ਨਹੀਂ ਖੋਲਣ ਦੇ ਅੰਦਰੋਂ ਦਰਵਾਜ਼ਾ ਬੰਦ ਹੈ ਜਦੋਂ ਅਸੀਂ ਆਣ ਕੇ ਦੇਖਿਆ ਤਾਂ ਦਰਵਾਜ਼ਾ ਬੰਦ ਹੀ ਬਾਹਰਲੇ ਬੰਨੇ ਵੇਖਿਆ ਤਾਂ ਖਿੜਕੀ ਰੋਟੀ ਫਿਰ ਮੈਂ ਸਰਪੈਂਸਰ ਨੂੰ ਫੋਨ ਕੀਤਾ ਫਿਰ ਆਏ ਫਿਰ ਉਹਨਾਂ ਮੋਗਾ ਵੇਖਿਆ ਫਿਰ ਰਿਪੋਰਟ ਲਿਖਉਣ ਗਏ ਉਹ ਵੀ ਚੋਰਾਂ ਨੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ ਸੀ ਹਾਂਜੀ ਉਹਨਾਂ ਨੇ ਸੋਫੇ ਲਾਤੇ ਦੇਖਣਾ ਸੋਫਾ ਲਾ ਰਿਹਾ ਉਧਰ ਮੇਜ਼ ਲਾਇਆ ਦਾ ਇਹ ਪੰਜਾਂ ਦੀ ਪਛਾਣ ਹੋਦਰ ਵੀ ਘਰੇ ਨੇ ਕੋਈ ਸੱਤ ਨਹੀਂ ਦੇਖੇ ਨਹੀਂ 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 ਕਿ ਬੈਗ ਨੂੰ ਕਿਹਾ ਸਰ ਕਹਿੰਦੇ ਸੀਸੀਟੀਵੀ ਕੈਮਰਾ ਲਗਾਉ ਇਹ ਇਹਨਾਂ ਦੇ ਘਰ ਦੀ ਇਹ ਕੂਲਰ ਲਾ ਕੇ ਬਾਹਰ ਸੁੱਤੇ ਪਏ ਸੀ ਕਿ ਰਾਤ ਜਦੋਂ ਵੀ ਬਾਹਰਲੇ ਚੋਰ ਆਏ ਆ ਉਹਨਾਂ ਨੇ ਗ੍ਰਿਲ ਤੋਂ ਕੁੱਟੀ ਆ ਅੰਦਰ ਵੜ ਕੇ ਉਹਨਾਂ ਨੇ ਬਾਰੋਂ ਕੁੱਡੀਆਂ ਅੰਦਰੋਂ ਕੁੱਡੀਆਂ ਲਾ ਕੇ ਅੰਦਰ ਪੂਰਾ ਦੋ ਤਿੰਨ ਤੱਕ ਘੰਟੇ ਉਹਨਾਂ ਨੇ ਪੂਰਾ ਇਹਨਾਂ ਦਾ ਸੋਨਾ ਸੋਨਾ ਲਾ ਕੇ ਤੋੜ ਕੇ ਉਹ ਕੱਢ ਲਿਆ ਵਾ ਤੇ 20000 ਰੁਪਏ ਕੈਸੀ ਗੱਲ ਜਿਹੜਾ ਉਹ ਲੈ ਗਿਆ ਤੇ ਬਾਕੀ ਅਸੀਂ ਪੁਲਿਸ ਕੰਪਲੇਂਟ ਕਰ ਦਿੱਤੀ ਆ ਬਾਕੀ ਉਹਦੇ ਵਿੱਚ ਪੁਲਿਸ ਜੋ ਵੀ ਹੈਗੀ ਕਾਰਵਾਈ ਕਰੇਗੀ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਲਗਭਗ 1.5 ਲੱਖ ਦਾ ਹੋ ਗਿਆ